ਕੇਜਰੀਵਾਲ ਪੰਜਾਬ ਦੇ 50+ ਵਿਧਾਇਕਾਂ ਦੀ ਕੱਟਣਗੇ ਟਿਕਟ। ਆਮ ਆਦਮੀ ਪਾਰਟੀ ਨੇ 2027 ਦੀਆਂ ਚੋਣਾਂ ਲਈ ਤਿਆਰੀ ਤੇਜ਼ ਕਰ ਦਿੱਤੀ ਹੈ। ਉਹਨਾਂ ਨੇ ਹੁਣ ਹਲਕਿਆਂ ਵਿੱਚ ਉਹਨਾਂ ਬੰਦਿਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ, ਜੋ ਮੌਜੂਦਾ ਆਮ ਆਦਮੀ ਪਾਰਟੀ ਦੇ ਉਹਨਾਂ ਐਮਐਲਏ ਜਾਂ ਮੰਤਰੀਆਂ ਦੀ ਥਾਂ ਲੈ ਸਕਣ, ਜਿਨ੍ਹਾਂ ਨੇ ਖਰਾਬ ਛਵੀ ਬਣਾਈ ਹੋਈ ਹੈ। ਇਸ ਦੇ ਨਤੀਜੇ ਵਜੋਂ ਆਮ ਆਦਮੀ ਪਾਰਟੀ ਐਸੇ ਵਿਵਾਦਾਸਪਦ ਨੇਤਾਵਾਂ ਦੀਆਂ ਟਿਕਟਾਂ ਕੱਟਣ ਦੀ ਯੋਜਨਾ ਬਣਾ ਰਹੀ ਹੈ। ਇਸ ਤੋਂ ਇਲਾਵਾ ਸੰਭਾਵਨਾ ਹੈ ਕਿ ਪਾਰਟੀ ਇਹਨਾਂ ਵਿਵਾਦਿਤ ਵਿਧਾਇਕਾਂ ਦੀ ਥਾਂ ਨਵੇਂ ਹਲਕਾ ਇੰਚਾਰਜ ਨਿਯੁਕਤ ਕਰੇਗੀ, ਜੋ ਚੋਣਾਂ ਲਈ ਉਮੀਦਵਾਰ ਹੋਣਗੇ। ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਪੰਜਾਬੀ ਅਦਾਕਾਰਾ ਸੋਨੀਆ ਮਾਨ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਦੀ ਘੋਸ਼ਣਾ ਕਰ ਦਿੱਤੀ ਹੈ। ਸੋਨੀਆ ਮਾਨ ਅਤੇ ਰਾਜਨੀਤਿਕ ਯਾਤਰਾ। ਉਹਨਾਂ ਨੇ ਚੋਣ ਲੜਨ ਦੀ ਖੁਆਇਸ਼ ਤਾਂ ਜਤਾਈ ਸੀ, ਪਰ ਉਹ ਪਹਿਲਾਂ ਕਈ ਹੋਰ ਪਾਰਟੀਆਂ ਵਿੱਚ ਵੀ ਗਤੀਵਿਧੀਆਂ ਕਰ ਰਹੀਆਂ ਸਨ। ਉਹਨਾਂ ਦੀਆਂ ਕਾਂਗਰਸੀ ਆਗੂਆਂ ਨਾਲ ਵੀ ਕਈ ਮੀਟਿੰਗਾਂ ਹੋਈਆਂ, ਪਰ ਉਹਨਾਂ ਨੂੰ ਉੱਥੋਂ ਟਿਕਟ ਨਹੀਂ ਮਿਲੀ। ਆਖਿਰ ਜਦ ਉਹਨਾਂ ਦੀ ਗੱਲ ਕਿਸੇ ਹੋਰ ਪਾਰਟੀ ਨਾਲ ਨਹੀਂ ਬਣੀ, ਤਾਂ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਈ। ਪੰਜਾਬ ਅਤੇ ਆਮ ਆਦਮੀ ਪਾਰਟੀ ਦੇ ਨਵੇਂ ਫੈਸਲੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਲਈ ਨਵੇਂ ਚਿਹਰੇ ਲਿਆਉਣ ਦੀ ਪ੍ਰਕਿਰਿਆ ਜ਼ੋਰਾਂ ਤੇ ਹੈ। ਬਹੁਤ ਵੱਡੀ ਤਬਦੀਲਵਾਦੀ ਕਦਮ ਉਠਾਏ ਜਾ ਰਹੇ ਹਨ, ਜਿਸ ਵਿੱਚ ਮੌਜੂਦਾ ਐਮਐਲਏ ਦੀ ਥਾਂ ਨਵੇਂ ਹਲਕਾ ਇੰਚਾਰਜ ਨਿਯੁਕਤ ਕਰਨਾ ਵੀ ਸ਼ਾਮਿਲ ਹੈ। ਇਸ ਸਭ ਦੇ ਦੌਰਾਨ ਇਹ ਵੀ ਸੁਣਨ ਵਿੱਚ ਆਇਆ ਕਿ ਆਮ ਆਦਮੀ ਪਾਰਟੀ ਦੇ ਇੱਕ ਹੋਰ ਸੀਨੀਅਰ ਨੇਤਾ ਤੋਂ ਵੀ ਅਸਤੀਫਾ ਮੰਗਿਆ ਗਿਆ ਸੀ। ਇਹ ਸਮੁੱਚੀ ਪ੍ਰਕਿਰਿਆ ਪਾਰਟੀ ਦੇ ਭਵਿੱਖ ਅਤੇ ਚੋਣੀ ਰਣਨੀਤੀਆਂ ਲਈ ਇੱਕ ਵੱਡਾ ਸੰਕੇਤ ਦਿੰਦੀ ਹੈ।